ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਕਹਾਣੀ ਦੀ ਜਿਸ ਦਾ ਸ਼ੀਰਸ਼ਕ ਹੈ ਕਿ ਦੁੱਖ ਵਿੱਚ ਕਿਸੇ ਦਾ ਸਾਥ ਨਹੀਂ ਛੱਡਣਾ ਚਾਹੀਦਾ। ਇਸ ਕਹਾਣੀ ਨਾਲ ਤੁਹਾਡਾ ਦਿਲ ਇਨਸਾਨੀਅਤ ਅਤੇ ਪਿਆਰ ਨਾਲ ਭਰ ਜਾਵੇਗਾ। ਤਾਂ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਸ਼ਿਕਾਰੀ ਸ਼ਿਕਾਰ ਕਰਨ ਲਈ ਜੰਗਲ ਵਿੱਚ ਪਹੁੰਚਿਆ। ਉਸਨੇ ਆਪਣੇ ਤੀਰ ਨਾਲ ਬਹੁਤ ਹੀ ਖਤਰਨਾਕ ਜ਼ਹਿਰ ਲਗਾਇਆ ਅਤੇ ਸ਼ਿਕਾਰ ਨੂੰ ਨਿਸ਼ਾਨਾ ਬਣਾ ਕੇ ਤੀਰ ਨੂੰ ਛੱਡਿਆ, ਪਰ ਉਸ ਦਾ ਤੀਰ ਚੂਕ ਗਿਆ ਅਤੇ ਤੀਰ ਇੱਕ ਦਰਖਤ ਉੱਤੇ ਜਾ ਲੱਗਾ। ਉਹ ਦਰਖਤ ਬਹੁਤ ਹੀ ਹਰਿਆ ਭਰਿਆ ਅਤੇ ਬਹੁਤ ਸਾਰੇ ਤੋਤੇ ਉਸ ਦਰਖਤ ਉੱਤੇ ਰਹਿੰਦੇ ਸਨ। ਜਿਵੇਂ ਹੀ ਉਹ ਜ਼ਹਿਰੀਲਾ ਤੀਰ ਉਸ ਦਰਖਤ ਉੱਤੇ ਜਾ ਕੇ ਲੱਗਾ, ਉਹ ਦਰਖਤ ਹੌਲੀ-ਹੌਲੀ ਸੁੱਕਣ ਲੱਗਾ ਅਤੇ ਉਸ ਦਰਖਤ ਉੱਤੇ ਜੋ ਵੀ ਤੋਤੇ ਰਹਿੰਦੇ ਸਨ, ਉਹ ਇੱਕ-ਇੱਕ ਕਰਕੇ ਉਸ ਦਰਖਤ ਨੂੰ ਛੱਡ ਕੇ ਜਾਣ ਲੱਗੇ। ਉਸ ਵੱਡੇ ਦਰਖਤ ਤੇ ਇੱਕ ਬਹੁਤ ਹੀ ਬੁੱਢਾ ਤੋਤਾ ਰਹਿੰਦਾ ਸੀ, ਜੋ ਬਹੁਤ ਹੀ ਧਰਮਾਤਮਾ ਅਤੇ ਚੰਗੇ ਮਨ ਦਾ ਸੀ। ਸਾਰੇ ਤੋਤੇ ਉਸ ਦਰਖਤ ਨੂੰ ਛੱਡ ਕੇ ਜਾਣ ਲੱਗੇ ਸੀ, ਪਰ ਉਹ ਬੁੱਢਾ ਤੋਤਾ ਜਾਂਦਾ ਅਤੇ ਦਾਣਾ ਲੈ ਕੇ ਆਉਂਦਾ ਅਤੇ ਉਸ ਦਰਖਤ ਤੇ ਹੀ ਆ ਕੇ ਬੈਠ ਜਾਂਦਾ ਸੀ। ਉਹ ਉਸ ਦਰਖਤ ਨੂੰ ਛੱਡਣ ਨੂੰ ਤਿਆਰ ਹੀ ਨਹੀਂ ਸੀ। ਬੁੱਢੇ ਤੋਤੇ ਦੇ ਦੋਸਤਾਂ ਨੇ ਉਸ ਨੂੰ ਆ ਕੇ ਸਮਝਾਇਆ ਅਤੇ ਕਿਹਾ ਕਿ ਇਹ ਦਰਖਤ ਸੁੱਕ ਰਿਹਾ ਹੈ ਅਤੇ ਇਹ ਕਿਸੇ ਵੀ ਸਮੇਂ ਗਿਰ ਜਾਵੇਗਾ, ਚੱਲ ਕਿਸੇ ਹੋਰ ਦਰਖਤ ਉੱਤੇ ਚੱਲ ਕੇ ਰਹੀਏ। ਪਰ ਉਹ ਬੁੱਢਾ ਤੋਤਾ ਉੱਥੇ ਤੋਂ ਜਾਣ ਨੂੰ ਤਿਆਰ ਹੀ ਨਹੀਂ ਸੀ। ਹੁਣ ਇਹ ਗੱਲ ਦੇਵਰਾਜ ਇੰਦਰ ਤੱਕ ਪਹੁੰਚ ਗਈ। ਉਹਨਾਂ ਨੂੰ ਦੱਸਿਆ ਗਿਆ ਕਿ ਇੱਕ ਤੋਤਾ ਹੈ ਜੋ ਜਿਸ ਦਰਖਤ ਉੱਤੇ ਰਹਿੰਦਾ ਹੈ, ਉਸ ਦਰਖਤ ਉੱਤੇ ਇੱਕ ਜ਼ਹਿਰੀਲਾ ਤੀਰ ਲੱਗਣ ਕਾਰਨ ਉਹ ਦਰਖਤ ਸੁੱਕਣ, ਗਿਰਨ ਅਤੇ ਖਤਮ ਹੋਣ ਦੀ ਕਗਾਰ ਉੱਤੇ ਹੈ ਅਤੇ ਉਹ ਬੁੱਢਾ ਤੋਤਾ ਹਜੇ ਵੀ ਉੱਥੇ ਹੀ ਰਹਿ ਰਿਹਾ ਹੈ। ਉਹ ਦਾਣਾ ਲੈ ਕੇ ਆਉਂਦਾ ਹੈ ਤੇ ਉੱਥੇ ਹੀ ਰਹਿੰਦਾ ਹੈ, ਜਦ ਕਿ ਉਸ ਜੰਗਲ ਵਿੱਚ ਹੋਰ ਵੀ ਬਹੁਤ ਸਾਰੇ ਦਰਖਤ ਹਨ, ਪਰ ਉਹ ਉਸੇ ਦਰਖਤ ਉੱਤੇ ਹੈ। ਦੇਵਰਾਜ ਇੰਦਰ ਪ੍ਰਗਟ ਹੋਏ ਅਤੇ ਉਸ ਬੁੱਢੇ ਤੋਤੇ ਨੂੰ ਕਹਿਣ ਲੱਗੇ ਕਿ ਤੁਸੀਂ ਬਹੁਤ ਧਰਮਾਤਮਾ ਹੋ ਅਤੇ ਬਹੁਤ ਚੰਗੇ ਮਨ ਦੇ ਹੋ, ਪਰ ਤੁਸੀਂ ਇਸ ਦਰਖਤ ਨੂੰ ਛੱਡ ਕੇ ਕਿਸੇ ਹੋਰ ਦਰਖਤ ਉੱਤੇ ਚਲੇ ਜਾਓ, ਕਿਉਂਕਿ ਇਹ ਦਰਖਤ ਕੁਝ ਹੀ ਦਿਨਾਂ ਵਿੱਚ ਗਿਰ ਜਾਵੇਗਾ। ਤਲਾਬ ਕੋਲ ਹੋਰ ਵੀ ਬਹੁਤ ਸਾਰੇ ਵੱਡੇ-ਵੱਡੇ ਅਤੇ ਹਰੇ ਭਰੇ ਦਰਖਤ ਹਨ। ਉਹਨਾਂ ਦਰਖਤਾਂ ਉੱਤੇ ਫਲ ਵੀ ਲੱਗੇ ਹੋਏ ਹਨ। ਉਹਨਾਂ ਨੂੰ ਤੁਸੀਂ ਉੱਥੇ ਤੋਂ ਤੋੜ ਕੇ ਖਾ ਸਕਦੇ ਹੋ, ਪਰ ਤੁਸੀਂ ਇੱਥੇ ਤੋਂ ਚਲੇ ਜਾਓ। ਤੋਤਾ ਬੋਲਿਆ, ਮੈਨੂੰ ਮਾਫ਼ ਕਰੋ, ਇਸ ਦਰਖਤ ਨੇ ਮੈਨੂੰ ਜੀਵਨ ਦਿੱਤਾ ਹੈ, ਸ਼ਿਕਾਰੀਆਂ ਤੋਂ ਮੇਰੀ ਰੱਖਿਆ ਕੀਤੀ ਹੈ ਅਤੇ ਹਰ ਮੌਸਮ ਵਿੱਚ ਮੇਰਾ ਸਾਥ ਦਿੱਤਾ ਹੈ। ਇਹ ਮੇਰਾ ਘਰ ਹੈ, ਮੈਂ ਇੱਥੇ ਪਲਿਆ ਹਾਂ ਤੇ ਵੱਡਾ ਹੋਇਆ ਹਾਂ। ਮੈਂ ਇਸ ਦਰਖਤ ਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ?
ਇਸ ਉੱਤੇ ਮੁਸੀਬਤ ਆਈ ਹੈ ਤਾਂ ਕੀ ਮੈਂ ਇਸ ਨੂੰ ਛੱਡ ਕੇ ਚਲਾ ਜਾਵਾਂ? ਮੈਂ ਇਹ ਕਦੇ ਨਹੀਂ ਕਰ ਸਕਦਾ। ਦੇਵਰਾਜ ਇੰਦਰ ਤੋਤੇ ਦੀ ਇਸ ਗੱਲ ਤੋਂ ਬਹੁਤ ਖੁਸ਼ ਹੋਏ ਅਤੇ ਕਿਹਾ, ਮੈਂ ਤੁਹਾਡੀ ਇਸ ਗੱਲ ਤੋਂ ਬਹੁਤ ਖੁਸ਼ ਹਾਂ, ਮੰਗੋ ਜੋ ਤੁਹਾਨੇ ਮੰਗਣਾ ਹੈ। ਤਾਂ ਇਹ ਗੱਲ ਸੁਣ ਕੇ ਬੁੱਢੇ ਤੋਤੇ ਨੇ ਕਿਹਾ, ਮੈਨੂੰ ਬਸ ਇੰਨਾ ਮੰਗਣਾ ਹੈ ਕਿ ਜਿਸ ਦਰਖਤ ਨੇ ਮੈਨੂੰ ਜਨਮ ਦਿੱਤਾ ਤੇ ਜਿੱਥੇ ਮੈਂ ਰਿਹਾ ਅਤੇ ਵੱਡਾ ਹੋਇਆ, ਜਿਸ ਨੂੰ ਤੁਸੀਂ ਮੇਰਾ ਜਨਮ ਸਥਾਨ ਵੀ ਕਹਿ ਸਕਦੇ ਹੋ, ਤੁਸੀਂ ਇਸ ਨੂੰ ਫਿਰ ਤੋਂ ਹਰਿਆ ਭਰਿਆ ਕਰ ਦੇਵੋ ਜਿਵੇਂ ਤੋਂ ਇਹ ਪਹਿਲਾਂ ਸੀ। ਦੇਵਰਾਜ ਇੰਦਰ ਨੇ ਅੰਮ੍ਰਿਤ ਨਾਲ ਉਸ ਦਰਖਤ ਨੂੰ ਸੀਂਚ ਦਿੱਤਾ ਅਤੇ ਉਹ ਪਹਿਲਾਂ ਦੀ ਤਰ੍ਹਾਂ ਹਰਿਆ ਭਰਿਆ ਹੋ ਗਿਆ। ਹੁਣ ਵਾਪਿਸ ਤੋਂ ਸਾਰੇ ਤੋਤੇ ਉਸ ਦਰਖਤ ਉੱਤੇ ਰਹਿਣ ਲੱਗੇ। ਉਹ ਬੁੱਢਾ ਤੋਤਾ ਕੁਝ ਟਾਈਮ ਲਈ ਹੋਰ ਜ਼ਿੰਦਾ ਰਿਹਾ ਅਤੇ ਫਿਰ ਉਹ ਮਰ ਗਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦ ਵੀ ਕਿਸੇ ਇਨਸਾਨ ਦਾ ਬੁਰਾ ਟਾਈਮ ਆਉਂਦਾ ਹੈ ਤਾਂ ਇਮੋਸ਼ਨਲੀ ਉਹ ਬਹੁਤ ਟੁੱਟਿਆ ਹੋਇਆ ਹੁੰਦਾ ਹੈ ਤੇ ਉਸ ਨੂੰ ਕਿਸੇ ਸਹਾਰੇ ਦੀ ਜ਼ਰੂਰਤ ਹੁੰਦੀ ਹੈ ਅਤੇ ਕਿਸੇ ਆਪਣੇ ਦੀ ਜ਼ਰੂਰਤ ਹੁੰਦੀ ਹੈ। ਪਰ ਜੇ ਤੁਸੀਂ ਉਸ ਟਾਈਮ ਤੇ ਉਸ ਨੂੰ ਛੱਡ ਕੇ ਚਲੇ ਜਾਵੋਗੇ, ਉਸ ਨਾਲ ਗੱਲ ਨਹੀਂ ਕਰੋਗੇ ਤੇ ਉਸ ਤੋਂ ਮੂੰਹ ਮੋੜ ਲਵੋਗੇ, ਤਾਂ ਤੁਹਾਡੇ ਤੋਂ ਬੁਰਾ ਕੋਈ ਹੋਰ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਕਿਸੇ ਦੇ ਸੁੱਖ ਦੇ ਸਾਥੀ ਬਣੋ ਜਾਂ ਨਾ ਬਣੋ, ਪਰ ਕਿਸੇ ਦੇ ਦੁੱਖ ਦਾ ਸਾਥੀ ਜ਼ਰੂਰ ਬਣਨਾ ਚਾਹੀਦਾ। ਇੱਕ ਗੱਲ ਯਾਦ ਰੱਖੋ ਦੋਸਤੋ, ਜੇ ਤੁਹਾਨੇ ਕਿਸੇ ਨਾਲ ਚੰਗਾ ਕੀਤਾ ਤਾਂ ਉਹ ਕੀਤਾ ਚੰਗਾ ਕਰਮ ਤੁਹਾਡੇ ਕੋਲ ਜ਼ਰੂਰ ਵਾਪਿਸ ਆਵੇਗਾ ਅਤੇ ਜੇ ਤੁਹਾਨੇ ਕਿਸੇ ਨਾਲ ਬੁਰਾ ਕੀਤਾ ਤਾਂ ਉਹ ਵੀ ਜ਼ਰੂਰ ਵਾਪਿਸ ਆਵੇਗਾ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, please ਜ਼ਰੂਰ ਦੱਸੋ। ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਜੀ।